ਜਿਹੜਾ ਆਹ ਟਾਈਮ ਚੱਲ ਰਿਹਾ ਜੀ, ਅੱਸੂ ਵਾਲੀ ਗੋਭੀ ਦੀ ਵੈਰਾਈਟੀ ਆ। ਅੱਸੂ ਵਾਲੀ ਦਾ ਮਤਲਬ ਅੱਸੂ ਦੇ ਮਹੀਨੇ ਨੇ ਫੁੱਲ ਕੱਢਣਾ ਜੀ।
ਅੱਛਾ ਜੀ।
ਦੁਸ਼ਹਿਰੇ ਵਾਲੀ ਕਹਿ ਦਿੰਦੇ ਆਪਾਂ, ਵਰਤ ਵਾਲੀ ਵੀ ਕਹਿ ਦਿੰਦੇ ਆ।
ਠੀਕ ਹੈ ਜੀ।
ਤੇ ਇਹ ਕਿਸਮ ਦੀ ਪਨੀਰੀ ਆਪਣੇ ਕੋਲੇ ਅੱਜ ਦੇ ਵਿੱਚ ਤਿੰਨ ਕਿਸਮਾਂ ਦੇ ਪੌਦਾ ਆਪਣੇ ਕੋਲੇ ਤਿਆਰ ਨੇ ਆਪਣੇ ਫਾਰਮ ਤੇ।
ਅੱਛਾ ਜੀ।
ਬਹੁਤ ਵੱਡੇ ਪੱਧਰ ਤੇ ਤਿਆਰ ਨੇ, 70-75 ਦਿਨ ਲੈ ਜਾਂਦੀ ਹੈ ਜੀ।
ਅੱਛਾ ਬਾਈ।
ਬਹੁਤ ਸੋਹਣਾ ਚਿੱਟਾ ਗੁੰਦਮਾ, ਕਿਲੋ ਦੇ ਵਜਨ ਦੇ ਵਿੱਚ ਇਹਦਾ ਫੁੱਲ ਹੁੰਦਾ ਜੀ।
ਅੱਛਾ ਜੀ।
ਤੇ ਆਉਣ ਵਾਲੀ ਨੂੰ।
ਅੱਛਾ ਜੀ।
ਹਾਂਜੀ, ਬੁਕਿੰਗ ਹੋਈ ਜਾਂਦੀ ਆ, ਬਹੁਤ ਜ਼ਿਆਦਾ ਬੁਕਿੰਗ ਹੋ ਚੁੱਕੀ ਹੈ ਪਨੀਰੀ।
ਠੀਕ ਹੈ ਜੀ।
35 ਪੈਸੇ ਤੋਂ ਲੈ ਕੇ ਇਸ ਟਾਈਮ 60 ਪੈਸੇ ਤੱਕ ਵੈਰਾਈਟੀਆਂ ਚੱਲ ਰਹੀਆਂ ਨੇ। ਆ ਹੈਗੀ ਆ ਬਾਈ ਜੀ ਸਮਰ ਕਿੰਗ ਸਨੋਰਾ ਕੰਪਨੀ ਦੀ 20-22 ਹਜ਼ਾਰ ਰੁਪਏ ਕਿਲੋ ਵਾਲੇ ਸੀਡ ਦੀ ਪਨੀਰੀ ਹੈ। ਬਹੁਤ ਟੌਪ ਦੀ ਵੈਰਾਈਟੀ ਆ, ਬਹੁਤ ਸਿਰਾ ਫੁੱਲ ਕੱਢਦੀ ਹੈ।
ਅੱਛਾ, ਇਹ ਸਮਰ ਕਿੰਗ ਆ ਬਈ?
ਹਾਂਜੀ, ਸਭ 12 ਤਰੀਕ ਤੋਂ ਲੈ ਕੇ ਤੁਸੀਂ ਲਾਸਟ ਜੁਲਾਈ ਤੱਕ ਕਰ ਸਕਦੇ ਹੋ।
ਅੱਛਾ ਜੀ।
ਹਾਂ, 20 ਕੁ 15 ਕੁ ਦਿਨ ਆਪਣੇ ਕੋਲ ਪਨੀਰੀ ਰਹਿਣੀ ਹੈ ਇਹਦੀ।
ਠੀਕ ਹੈ। 15 ਦਿਨ।
ਆਪ ਰੋਕੀ ਹੋਈ ਹੈ ਕਿਉਂਕਿ ਪਨੀਰੀ ਜਿੰਨਾ ਚਿਰ ਮੈਚਿਓਰ ਨਹੀਂ ਹੁੰਦੀ ਲਾਉਣ ਦੇ, ਅਸੀਂ ਓਨਾ ਚਿਰ ਦਿੰਦੇ ਨਹੀਂ।
ਠੀਕ ਹੈ, ਠੀਕ ਹੈ।
ਆਹ ਜਾਲੀ ਵੀ ਅੱਜ ਅਸੀਂ ਮੀਂਹ ਕਰਕੇ ਪਾ ਰੱਖੀ ਹੈ, ਜਾਲੀ ਇਹਦੇ ਉੱਤੋਂ ਲਾਈ ਹੋਈ ਹੈ।
ਅੱਛਾ, ਕਿੱਲੇ ਦੇ ਵਿੱਚ ਬਾਈ ਕਿੰਨਾ ਕੁ ਬੂਟਾ ਪਾਉਣਾ ਜ਼ਰੂਰੀ ਆਪਾਂ ਨੂੰ?
20,000 ਤੋਂ 25,000 ਦੇ ਵਿੱਚ ਬੂਟਾ ਏਰੀਏ ਦੇ ਹਿਸਾਬ ਨਾਲ ਪੈ ਜਾਂਦਾ ਆਹ ਟਾਈਮ ਵਾਲੀ ਵੈਰਾਈਟੀ ਦਾ, ਕਿਉਂਕਿ ਆਹ ਟਾਈਮ ਵਿੱਚ ਮਿਸਿੰਗ ਹੋ ਜਾਂਦੇ ਆ ਪਨੀਰੀ ਦੀ।
ਠੀਕ ਹੈ ਜੀ।
ਤੇ ਤਾਂ ਕਰਕੇ 20-25 ਹਜ਼ਾਰ ਬੂਟਾ ਆਪਾਂ ਕਿੱਲੇ ਦਾ ਲਵਾਉਣੇ ਆ।
ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਗੋਭੀ ਦੀ ਪਨੀਰੀ ਦਿਖਾਵਾਂਗੇ ਆਪਾਂ ਤੁਹਾਨੂੰ ਤਿੰਨ ਟੌਪ ਦੀਆਂ ਕਿਸਮਾਂ ਜੋ ਪਿਛਲੇ ਕਾਫੀ ਸਾਲਾਂ ਤੋਂ ਵਧੀਆ ਰਿਕਾਰਡ ਤੋੜ ਜੋ ਝਾੜ ਦੇ ਰਹੀਆਂ ਹੈਗੀਆਂ ਨੇ। ਤੇ ਤਿੰਨ ਕਿਸਮਾਂ ਕਿਹੜੀਆਂ ਕਿਹੜੀਆਂ ਹੈਗੀਆਂ ਨੇ, ਕਦੋਂ ਆਪਾਂ ਲਾ ਸਕਦੇ ਹਾਂ, ਤੇ ਹਰ ਸਾਲ ਹੀ ਕਿਸਾਨ ਭਰਾ ਅਗੇਤੀ ਗੋਭੀ ਲਾਉਂਦੇ ਆ। ਅੱਜ ਆਪਾਂ ਕਿਸਾਨ ਨਰਸਰੀ ਪਿੰਡ ਢੈਬੀ ਪਹੁੰਚੇ ਹੋਏ ਹਾਂ। ਬਾਈ ਹਰ ਸਾਲ ਗੰਢੇ ਦੀ ਪਨੀਰੀ ਜਾਂ ਗੋਭੀ ਦੀ ਪਨੀਰੀ ਵੱਡੇ ਏਰੀਏ ਦੇ ਵਿੱਚ ਤਿਆਰ ਕਰਦੇ ਆ। ਹਜ਼ਾਰਾਂ ਦੇ ਹਿਸਾਬ ਦੇ ਨਾਲ ਤੁਹਾਨੂੰ ਬੂਟਾ ਮਿਲੂਗਾ, ਇਹ ਨਹੀਂ ਹੈਗਾ ਵੀ ਤੁਹਾਨੂੰ ਪਨੀਰੀ ਸ਼ਾਰਟੇਜ ਹੋ ਜਾਊਗੀ ਜੇ ਸਮੇਂ ਹਿਸਾਬ ਨਾਲ ਲੈ ਕੇ ਜਾਂਦੇ ਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਕੀ ਆਪਣਾ?
ਮੇਰਾ ਨਾਮ ਬਚਿੱਤਰ ਸਿੰਘ ਹੈ ਜੀ, ਕਿਸਾਨ ਨਰਸਰੀ ਫਾਰਮ ਢੈਪੀ। 15 ਸਾਲਾਂ ਤੋਂ ਆਪਾਂ ਪਨੀਰੀ ਦਾ ਕੰਮ ਕਰ ਰਹੇ ਹਾਂ।
ਠੀਕ ਹੈ ਜੀ। ਤੇ ਬਾਈ ਜੀ, ਜੇ ਗੱਲ ਕਰੀਏ ਆਪਾਂ ਪਹਿਲਾਂ ਜਿਵੇਂ ਲਾ ਲਓ ਅੱਜ 5-6 ਜੁਲਾਈ ਹੋ ਗਈ ਹੈ ਨਾ, ਹੁਣ ਤੋਂ ਲੈ ਕੇ ਮੰਨ ਕੇ ਕਿੰਨੀ ਤਰੀਕ ਤੱਕ ਆਪਾਂ ਜਿਹੜੀ ਗੋਭੀ ਦੀ ਪਨੀਰੀ ਦੀ ਟਰਾਂਸਪਲਾਂਟਿੰਗ ਕਰ ਸਕਦੇ? ਇਕੱਲੀ ਇਕੱਲੀ ਪਨੀਰੀ ਦੀ ਮੰਨ ਲਓ ਵੀ ਜਾਣਕਾਰੀ ਦੇ ਦਿਓ, ਕਿਉਂਕਿ ਕਿਸਾਨ ਭਰਾ ਸਸਤੀ ਪਨੀਰੀ ਲੈਂਦੇ ਤੇ ਮਹਿੰਗੀ ਪਨੀਰੀ ਵੀ ਲੈਂਦੇ ਆ।
ਜਿਹੜਾ ਆਹ ਟਾਈਮ ਚੱਲ ਰਿਹਾ ਜੀ, ਅੱਸੂ ਵਾਲੀ ਗੋਭੀ ਦੀ ਵੈਰਾਈਟੀ ਆ। ਅੱਸੂ ਵਾਲੀ ਦਾ ਮਤਲਬ ਅੱਸੂ ਦੇ ਮਹੀਨੇ ਨੇ ਫੁੱਲ ਕੱਢਣਾ ਜੀ।
ਅੱਛਾ ਜੀ।
ਦੁਸ਼ਹਿਰੇ ਵਾਲੀ ਕਹਿ ਦਿੰਦੇ ਹਾਂ ਆਪਾਂ, ਵਰਤ ਵਾਲੀ ਵੀ ਕਹਿ ਦਿੰਦੇ ਹਾਂ।
ਠੀਕ ਹੈ ਜੀ।
ਤੇ ਇਹ ਕਿਸਮ ਦੀ ਪਨੀਰੀ ਆਪਣੇ ਕੋਲੇ ਅੱਜ ਦੇ ਵਿੱਚ ਤਿੰਨ ਕਿਸਮਾਂ ਦੇ ਪੌਦਾ ਆਪਣੇ ਕੋਲੇ ਤਿਆਰ ਨੇ ਆਪਣੇ ਫਾਰਮ ਤੇ।
ਅੱਛਾ ਜੀ।
ਬਹੁਤ ਵੱਡੇ ਪੱਧਰ ਤੇ ਤਿਆਰ ਨੇ। ਤਿੰਨ ਜਗ੍ਹਾ ਤੇ ਆਪਣੀ ਇਸ ਟਾਈਮ ਆਪਣੇ ਫਾਰਮ ਤੇ ਪਨੀਰੀ ਲਾਈ ਹੋਈ ਹੈ, ਦੋ ਤਿੰਨ ਸਾਈਟਾਂ ਤੇ ਹੋਰ ਹੈ, ਇੱਕ ਸਾਈਟ ਇਹ ਹੈ। ਇਹ ਪਨੀਰੀ 16 ਜੂਨ ਦੀ ਲੱਗੀ ਹੋਈ ਹੈ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ, ਜਿਹੜੀ ਉਹ ਪਰਲੀ ਕਿਸਮ ਹੈ, ਉਹਦੇ ਬਾਰੇ ਦੱਸ ਦਿਓ ਵੀ ਕਿਹੜੀ ਕਿਸਮ ਹੈ, ਕਿੰਨੇ ਕੁ ਦਿਨ ਲਊਗੀ ਉਹ?
ਹਾਂਜੀ, ਉਹ ਡਾਕਟਰ ਸੀਡ ਦੀ ਅਰਲੀ ਕੁਮਾਰੀ ਵੈਰਾਈਟੀ ਆ ਸਰ ਜੀ, ਉਹ 70-75 ਦਿਨ ਲੈ ਜਾਂਦੀ ਹੈ ਜੀ।
ਅੱਛਾ ਜੀ। ਅੱਛਾ ਬਾਈ।
ਬਹੁਤ ਸੋਹਣਾ ਚਿੱਟਾ ਗੁੰਦਮਾ, ਕਿਲੋ ਦੇ ਵਜਨ ਦੇ ਵਿੱਚ ਇਹਦਾ ਫੁੱਲ ਹੁੰਦਾ ਜੀ।
ਅੱਛਾ ਜੀ।
ਤੇ ਇਹਦੀ ਪਨੀਰੀ, ਸਾਰੀ ਪਨੀਰੀ ਆਪਾਂ 10-12 ਤਰੀਕ ਤੋਂ ਬਾਅਦ ਪਟਾਈ ਸਟਾਰਟ ਕਰ ਰਹੇ ਹਾਂ ਆਉਣ ਵਾਲੀ ਨੂੰ।
ਅੱਛਾ ਜੀ।
ਹਾਂਜੀ, ਬੁਕਿੰਗ ਹੋਈ ਜਾਂਦੀ ਆ, ਬਹੁਤ ਜ਼ਿਆਦਾ ਬੁਕਿੰਗ ਹੋ ਚੁੱਕੀ ਹੈ ਪਨੀਰੀ।
ਠੀਕ ਹੈ ਜੀ।
ਐ ਲਾ ਲਓ ਵੀ ਇਹ ਤੋਂ ਬਾਅਦ ਤਿਆਰ ਹੀ ਰਹਿਣੀ ਆ ਆਪਣੇ ਕੋਲੇ, ਖਤਮ ਨਹੀਂ ਹੁੰਦੀ ਪਨੀਰੀ, ਟਾਈਮ ਟੂ ਟਾਈਮ ਚੱਲੀ
ਤੇ ਇਹਦਾ ਬਾਈ ਜਿਹੜਾ ਇੱਕ ਬੂਟਾ ਮੰਨ ਲਾ ਨਾ ਕਿੰਨੇ ਕੁ ਰੁਪਏ ਦਾ, ਮੰਨ ਲਾ ਇੱਕ ਬੂਟੇ 'ਚ ਕਿੰਨੇ ਬੂਟੇ ਹੋਣੇ, ਕੀ ਭਾਅ ਦੇ ਪਈ ਆਪਾਂ ਨੂੰ?
ਜਾਊ। ਇਹ ਸੈਂਕੜਿਆਂ ਦੇ ਹਿਸਾਬ ਨਾਲ ਹੁੰਦੀ ਹੈ ਜੀ। ਆਪਣੇ ਕੋਲੇ ਪਨੀਰੀ 35 ਪੈਸੇ ਤੋਂ ਲੈ ਕੇ ਇਸ ਟਾਈਮ 60 ਪੈਸੇ ਤੱਕ ਵੈਰਾਈਟੀਆਂ ਚੱਲ ਰਹੀਆਂ ਨੇ।
ਅੱਛਾ ਜੀ।
ਇਹਦੇ ਵਿੱਚ ਦੇਸੀ ਸਿਲੈਕਸ਼ਨ ਤੇ ਹਾਈਬ੍ਰਿਡ ਕਿਸਮਾਂ ਨੇ ਜਿਹੜੀਆਂ ਹੈਗੀਆਂ।
ਅੱਛਾ ਜੀ। ਠੀਕ ਹੈ।
ਹਾਂਜੀ।
ਤੇ ਇਹ ਆਹ ਕਿਹੜੀ ਕਿਸਮ ਆ ਬਾਈ?
ਇਹ ਡਾਕਟਰ ਦੀ ਅਰਲੀ ਕੁਮਾਰੀ ਹੈ ਜੀ।
ਅੱਛਾ ਜੀ।
ਆਹ ਹੈਗੀ ਹੈ ਬਾਈ ਜੀ ਸਮਰ ਕਿੰਗ ਸਨੋਰਾ ਕੰਪਨੀ ਦੀ 20-22 ਹਜ਼ਾਰ ਰੁਪਏ ਕਿਲੋ ਵਾਲੇ ਸੀਡ ਦੀ ਪਨੀਰੀ ਹੈ। ਬਹੁਤ ਟੌਪ ਦੀ ਵੈਰਾਈਟੀ ਆ, ਬਹੁਤ ਸਿਰਾ ਫੁੱਲ ਕੱਢਦੀ ਹੈ।
ਅੱਛਾ, ਇਹ ਸਮਰ ਕਿੰਗ ਆ ਬਈ?
ਹਾਂਜੀ, ਸਮਰ ਕਿੰਗ ਸਨੋਰਾ।
ਠੀਕ ਹੈ। ਇਹਦੀ ਬਈ ਲਾ ਲਓ ਵੀ ਟ੍ਰਾਂਸਫਰ ਵਾਲੇ ਕਿੰਨੀ ਤਰੀਕ ਤੱਕ ਕਰ ਸਕਦਾ ਲੇਟ?
ਇਹਦੀ ਬਸ 12 ਤਰੀਕ ਤੋਂ ਲੈ ਕੇ ਤੁਸੀਂ ਲਾਸਟ ਜੁਲਾਈ ਤੱਕ ਕਰ ਸਕਦੇ ਹੋ।
ਅੱਛਾ ਜੀ।
ਹਾਂ, 20 ਕੁ 15 ਕੁ ਦਿਨ ਆਪਣੇ ਕੋਲ ਪਨੀਰੀ ਰਹਿਣੀ ਹੈ ਇਹਦੀ।
ਠੀਕ ਹੈ। 15 ਦਿਨ ਮੰਨ ਲਓ ਆਪਾਂ ਨੂੰ ਮਿਲੂਗੀ।
15 ਦਿਨਾਂ ਦੇ ਵਿੱਚ ਵਿੱਚ ਇਹਦੀ ਪਨੀਰੀ ਖਤਮ ਹੋ ਜਾਣੀ ਹੈ ਜਿੰਨਾ ਚਿਰ।
ਅੱਜ ਲਾ ਲਓ ਵੀ ਮੰਨ ਕੇ ਦੀ ਪਟਾਈ ਮੰਨ ਲਾ ਦੋ ਚਾਰ ਦਿਨਾਂ 'ਚ ਤੁਹਾਡੇ ਮੰਨ ਲਾ ਸੇਲ ਹੋਣ ਲੱਗ ਜਾਣੀ।
ਹਾਂ, 12 ਤਰੀਕ ਤੋਂ ਸਟਾਰਟ ਹੈ ਜੀ ਪਨੀਰੀ। ਗਾਹਕ ਤਾਂ ਬਹੁਤ ਕਾਹਲੀ ਕਰ ਰਹੇ ਨੇ, ਅਸੀਂ ਆਪ ਰੋਕੀ ਹੋਈ ਹੈ ਕਿਉਂਕਿ ਪਨੀਰੀ ਜਿੰਨਾ ਚਿਰ ਮੈਚਿਓਰ ਨਹੀਂ ਹੁੰਦੀ ਲਾਉਣ ਦੇ, ਅਸੀਂ ਉਹਨਾਂ ਚਿਰ ਦਿੰਦੇ ਨਹੀਂ।
ਠੀਕ ਹੈ, ਠੀਕ ਹੈ।
ਆਹ ਜਾਲੀ ਵੀ ਅੱਜ ਅਸੀਂ ਮੀਂਹ ਕਰਕੇ ਪਾ ਰੱਖੀ ਹੈ, ਜਾਲੀ ਦੇ ਉੱਤੋਂ ਲਾਈ ਹੋਈ ਹੈ।
ਅੱਛਾ ਜੀ।
ਲਗਾਤਾਰ ਇਹਨੂੰ ਧੁੱਪ ਲਵਾ ਰਹੇ ਹਾਂ, ਬੂਟਾ ਹਾਰਡ ਕਰ ਰਹੇ ਹਾਂ। ਅੱਜ ਬਾਰਿਸ਼ ਬਹੁਤ ਹੋਈ ਸੀ ਆਪਣੇ, ਤਾਂ ਕਰਕੇ ਜਾਲੀ ਪਾਤੀ ਵੀ ਬੂਟੇ ਖਰਾਬ ਨਾ ਹੋਣ।
ਠੀਕ ਹੈ।
ਹੁਣ ਇਹਨੂੰ ਅਸੀਂ ਕੱਲ੍ਹ ਨੂੰ ਲਾ ਦਾਂਗੇ।
ਠੀਕ ਹੈ। ਤੇ ਬਈ ਜਿਵੇਂ ਲਾ ਲਓ ਥੱਲੇ ਜਿਹੜੀ ਬੇਸਿਸ ਡੋਜ਼ ਮੰਨ ਲਾ ਕਿ ਕਿਹੜੀ ਕਿਹੜੀ ਜ਼ਰੂਰੀ ਹੈ ਵਾਹਣ ਤਿਆਰੀ ਕਰਦੇ ਆਪਾਂ?
ਗੋਭੀ ਦਾ ਵਾਹਣ ਬਣਾਉਣ ਤੋਂ ਪਹਿਲਾਂ DAP potash ਤੇ ਜੀ ਮੈਗਨੀਸ਼ੀਅਮ ਥੱਲੇ ਪਾਓ, ਫੰਗੀਸਾਈਡ ਪਾਓ ਕੋਈ ਵੀ, UPL ਦਾ ਸਾਫ ਵਗੈਰਾ।
ਅੱਛਾ ਜੀ। ਠੀਕ ਹੈ। ਮੈਗਨੀਸ਼ੀਅਮ ਕਿੰਨਾ ਪਾਉਣੇ ਆ?
ਬੋਰੀ ਦੇ ਹਿਸਾਬ ਨਾਲ ਪਾਓ ਜੀ, ਕਿੱਲਾ ਬੋਰੀ DAP potash ਸਾਰੀ, ਕਿਉਂਕਿ ਉਦੋਂ ਬਾਅਦ ਜਿਹੜੀ ਬੇਸਲ ਨੇ ਕੰਮ ਕਰਨਾ ਉਹਨੇ ਕਰਨਾ ਹੀ ਆ। ਉਸ ਤੋਂ ਬਾਅਦ ਗੁੱਡ ਕੇ ਮਿੱਟੀ ਬਹੁਤ ਲੱਗਦੀ ਹੈ ਗੋਭੀ ਨੂੰ।
ਅੱਛਾ ਜੀ।
ਇੱਕ ਦੋ ਵਾਰੀ ਗੁੱਡ ਕੇ ਮਿੱਟੀ ਲੱਗੀ ਹੋਵੇ, 4 ਬੋਰੀਆਂ ਤੱਕ ਯੂਰੀਆ ਪੈ ਜਾਂਦਾ ਇਹਨੂੰ ਪਾਣੀ ਅੱਗੇ, ਤੇ ਇੱਕ ਦੋ ਵਾਰੀ ਮਿੱਟੀ ਲੱਗੀ ਹੋਵੇ ਤਾਂ ਉਹ ਜ਼ਿਆਦਾ ਕੰਮ ਕਰਦੀ ਆ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਠੀਕ ਹੈ। ਤੇ ਕਿੱਲੇ ਦੇ ਵਿੱਚ ਬਾਈ ਕਿੰਨਾ ਕੁ ਬੂਟਾ ਪਾਉਣਾ ਜ਼ਰੂਰੀ ਆਪਾਂ ਨੂੰ?
20,000 ਤੋਂ 25,000 ਦੇ ਵਿੱਚ ਬੂਟਾ ਏਰੀਏ ਦੇ ਹਿਸਾਬ ਨਾਲ ਪੈ ਜਾਂਦਾ ਆਹ ਟਾਈਮ ਵਾਲੀ ਵੈਰਾਈਟੀ ਦਾ, ਕਿਉਂਕਿ ਆਹ ਟਾਈਮ ਵਿੱਚ ਮਿਸਿੰਗ ਹੋ ਜਾਂਦੇ ਆ ਪਨੀਰੀ ਦੀ, ਤੇ ਤਾਂ ਕਰਕੇ 20-25 ਹਜ਼ਾਰ ਬੂਟਾ ਆਪਾਂ ਕਿੱਲੇ ਦਾ ਲਵਾਉਣੇ ਆ।
ਠੀਕ ਹੈ ਜੀ। ਤੇ ਆਹ ਕਿਸਮ ਬਾਈ?
ਇਹ ਸਨੋਰ ਵਾਲੀ ਹੋਈ ਹੈ ਜੀ ਸਮਰ ਕਿੰਗ, ਉਹ ਆਪਣਾ ਦੇਸੀ ਘਰ ਦਾ ਬੀਜ ਆ।
ਅੱਛਾ ਜੀ।
ਅੱਗੇ ਆਪਣੇ ਕੋਲ ਉਹ ਸੈਮੀਨਸ ਦੀ 4051, ਉਹ ਥੋੜ੍ਹੀ ਲੇਟ ਤਿਆਰ ਹੋਊਗੀ।
ਅੱਛਾ ਅੱਛਾ, 40 ਕੁ ਬੰਦੇ ਕਹਿਣ ਦਾ ਭਾਵ ਵੀ ਤੁਹਾਡੇ ਕੋਲੇ 5 6।
ਵੈਸੇ ਸਾਰਿਆਂ ਨਾਲੋਂ ਕਾਮਯਾਬ ਵੈਰਾਈਟੀਆਂ ਨੇ ਜਿਹੜੀਆਂ ਤਿੰਨ ਉਰੇ ਤੁਹਾਨੂੰ ਦਿਖਾਈਆਂ ਨੇ, ਬਹੁਤ ਵਰਤੀਆਂ ਹੋਈਆਂ ਨੇ, ਫਾਰਮਰ ਆਪਣੇ ਤੋਂ ਬਹੁਤ ਲੰਬਾ ਸਮਾਂ ਤੋਂ ਲਿਜਾ ਰਹੇ ਨੇ।
ਅੱਛਾ। ਠੀਕ ਹੈ। ਉਹ ਤਾਂ ਡਾਕਟਰ ਦੀ ਹੈ, ਦੇਸੀ ਕਹਿੰਦੇ ਇਹਨੂੰ ਆਪਾਂ, ਇਹ ਸਮਰ ਕਿੰਗ ਆ ਗਈ ਹੈ ਨਾ।
ਅਰਲੀ ਕੁਮਾਰੀ, ਹਾਂਜੀ, ਇਹ ਸਨੋਰਾ ਦੀ ਹੈ ਜੀ। ਹਾਂਜੀ, ਉਹ ਦੇਸੀ ਘਰ ਦਾ ਵੀ ਹੈ।
ਤੇ ਉਹ ਜਿਹੜੀ ਉਹ ਤੁਹਾਡਾ ਮੰਨ ਲਾ ਘਰ ਦਾ ਬੀਜ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਹੋਰ ਕੋਈ ਹੋਰ ਕਿਹੜੇ ਕਿਹੜੇ ਕਿਸਮਾਂ ਨੇ ਆਪਣੇ ਕੋਲ ਹਾਜ਼ਰ?
ਗੋਭੀ ਦੀ ਪਨੀਰੀ ਚੱਲ ਰਹੀ ਹੈ ਜੀ ਇਹ, ਤੇ ਇਸ ਤੋਂ ਬਾਅਦ ਪਿਆਜ਼ ਦੀ ਪਨੀਰੀ ਆਪਣੇ ਕੋਲੇ 20 ਦਿਨਾਂ, ਜਿਹੜਾ ਤੁਸੀਂ ਆਪ ਵੀ ਖੁਦ ਲੈ ਕੇ ਆਏ ਸੀ ਪਿਛਲੇ ਸਾਲ ਪਿਆਜ਼, ਤੁਸੀਂ ਦੱਸਿਆ ਸੀ, ਆਪਾਂ ਵੀਡੀਓ ਪਾਈ ਸੀ, ਬਹੁਤ ਸੋਹਣਾ ਪਿਆਜ਼ ਬਣਿਆ ਉਹ।
ਠੀਕ ਹੈ, ਠੀਕ ਹੈ।
ਉਹਦੀ ਪਨੀਰੀ ਵੀ ਆਪਾਂ ਮਹੀਨੇ ਨੂੰ ਦੇ ਦਾਂਗੇ ਗੇਤੇ ਪਿਆਜ਼ ਦੀ।
ਠੀਕ
ਜਿਹੜੇ ਵੀਰਾਂ ਨੂੰ ਪਿਆਜ਼ ਦੀ ਪਨੀਰੀ ਦੀ ਲੋੜ ਹੋਵੇ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਨੇ ਜੀ।
ਠੀਕ ਹੈ ਜੀ।
ਤੇ ਆਪਣੇ ਫਾਰਮ ਤੋਂ ਤੁਹਾਨੂੰ ਇਸ ਤੋਂ ਬਾਅਦ ਟਮਾਟਰ ਦੀ ਪਨੀਰੀ, ਗੋਭੀ ਦੀ, ਬੰਦ ਗੋਭੀ ਦੀ ਲਗਾਤਾਰ ਹੀ ਮਿਲਣਗੀਆਂ ਪਨੀਰੀਆਂ, ਆਮ ਰਹਿਣੀਆਂ।
ਠੀਕ ਹੈ।
ਝੋਨੇ ਵੱਢ ਕੇ ਪਨੀਰੀਆਂ ਲੱਗਣ ਵਾਲੀਆਂ ਕਿਸਮਾਂ ਉਹ ਵੀ ਮਿਲਣਗੀਆਂ ਜੀ। ਗੇਤਾ ਝੋਨਾ ਜਿਹੜੇ ਫਾਰਮਰ ਲਾਉਂਦੇ ਨੇ, ਉਹਨਾਂ ਨੇ 1509 ਵੱਢ ਕੇ ਗੇਤੀ ਗੋਭੀ ਲਾਉਣੀ, ਉਦੋਂ ਵੀ ਮਿਲੂਗੀ।
ਠੀਕ ਹੈ। ਠੀਕ ਹੈ ਬਾਈ, ਸ਼ੁਕਰੀਆ।
ਹਾਂਜੀ।